ਪੂਰੀ ਟੌਪ ਦੀ ਮੱਝ ਹੈਗੀ ਸਾਰੀ ਮੰਡੀ ਦੇ ਵਿੱਚੋਂ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਥੋੜਾ ਤੋਰ ਮੁੰਡਿਆ ਕਰਾਂ ਪੂਰੀ।
ਜ਼ਰੂਰ ਜੀ।
ਪੂਰੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਬਾਕੀ ਬਾਈ ਤੋਂ ਸਾਰੀ ਇੱਕ ਮਿੰਟ ਜਾਣਕਾਰੀ ਲੈ ਕੇ ਦੇਵਾਂਗੇ। ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਬਾਂਤਰ, ਪਿੱਠ ਪੁੜਾ ਤਾਂ ਕਮੀ ਕੋਈ ਨਹੀਂ ਮਿੱਤਰੋ। ਇਹ ਹਰਿਆਣਾ ਵਾਲੀ ਝੋਟੀ ਆ। ਲਾ ਦੇਗਾ?
ਲਾ ਦੇਂਗੇ।
ਭੱਜ ਨਾ ਜਾਈ।
ਨਾ।
ਲੈ ਮਿੱਤਰੋ, ਬਾਈ ਕਹਿੰਦਾ ਕੰਡਾ ਲਾ ਦੂੰਗਾ। ਠੀਕ ਆ, ਚੌਦਾਂ ਕਿਲੋ ਸਾਰਿਆਂ ਦੇ ਵਿੱਚੋਂ ਟੌਪ ਦੀ ਝੋਟੀ ਜਿਹੜੀ ਆਪਾਂ ਮੰਡੀ ਦੇ ਉੱਪਰ ਦੇਖੀ ਸੀਗੀ ਧਨੌਲਾ ਤੇ, ਤੇ ਵੱਡੀ ਝੋਟੀ ਆ, ਚੰਗੇ ਦੁੱਧ ਵਾਲੀ ਆ। ਤੇ ਬਾਈ ਨੇ ਵੀ ਕਸਰ ਕੰਨੀਓ ਛੱਡੀ ਨਹੀਂ ਕੋਈ ਕਸਰ ਹਨਾ ਸੰਘਾਰਨ ਕੰਨੀਓ। ਤੇ ਥਣਾ ਸਪੇਸ ਦੇਖੀ ਨਾ ਜਮਾ ਆਪਾਂ ਕੱਲਾ ਕੱਲਾ ਥਣ ਤੇ ਗਿੱਠ ਗਿੱਠ ਤੇ ਪਿਆ ਮਿੱਤਰੋ। ਤੇ ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਫੇਰ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ। ਤੁਰਦੀ ਤੁਸੀਂ ਚੈੱਕ ਕਰ ਲਓ, ਤੋਰ ਬਾਈ ਸੋਹਣਿਆ। ਤੇ ਬਾਕੀ ਬਾਈ ਨੇ ਹਾਰ ਹੂਰ ਪਾ ਪਾ ਕੇ ਬਾਈ ਨੇ ਸ਼ਿੰਗਾਰੀ ਪਈ ਆ। ਤੇ ਪੂਰੀ ਟੌਪ ਦੀ ਮੱਝ ਹੈਗੀ ਸਾਰੀ ਮੰਡੀ ਦੇ ਵਿੱਚੋਂ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਥੋੜਾ ਜਿਹਾ ਨਾ ਡਰਦੀ ਹੈਗੀ। ਲੈ ਜਮਾ ਨੇੜੋਂ ਕਰਕੇ ਦਿਖਾ ਦੇ ਬਾਈ। ਆਰਡਰ ਕਰਨੀ ਦਾ ਕਮੀ ਨਹੀਂ ਕੋਈ, ਚੰਗਾ ਜਿਵੇਂ ਆਪਾਂ ਕਹਦੀਏ ਭਾਂਡਾ ਲੱਗਿਆ ਹੋਇਆ ਚੰਗੇ ਦੁੱਧ ਵਾਲਾ। ਤੇ ਦੁੱਧ ਵੀ ਪੂਰਾ ਕੱਢੂਗੀ, ਵੱਡੀ ਮੱਝ ਹੈਗੀ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਕੀ ਗੱਲਬਾਤ ਆ, ਕਿੰਨਾ ਦੁੱਧ ਆ ਤੇ ਕਦੋਂ ਦੀ ਸੂਈ ਆ। ਬਾਕੀ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣਾ ਨਾਮ ਦੱਸੋ ਪਹਿਲਾਂ।
ਨਾਮ ਕਮਲਜੀਤ ਸਿੰਘ ਹੈ ਜੀ।
ਠੀਕ ਆ ਬਾਈ ਕਮਲਜੀਤ, ਪਿੰਡ ਕਿਹੜਾ ਹੈਗਾ?
ਪਿੰਡ ਬਟਾਰੀ ਹੈ ਜੀ।
ਪਟਾਰੀ, ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਠੀਕ ਆ ਬਾਈ, ਲੁਧਿਆਣੇ ਜ਼ਿਲ੍ਹੇ ਤੋਂ ਆਏ ਆ ਧਨੌਲੇ। ਮੌਸਮ ਵੀ ਖਰਾਬ ਆ ਤੇ ਠੰਡ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਬਾਈ ਜੇ ਆਪਾਂ ਗੱਲ ਕਰ ਲਈ ਕਮਲਜੀਤ, ਕਿੰਨਵੇਂ ਸੂਏ ਝੋਟੀ ਹੈ?
ਝੋਟੇ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ, ਠੀਕ ਆ। ਤੇ ਬਾਈ ਦੁੱਧ ਹੁਣ ਇਸ ਟਾਈਮ ਕਿੰਨਾ ਕਾ?
ਦੁੱਧ ਇਸ ਟਾਈਮ ਦੁੱਧ ਆਪਣਾ ਬਾਈ ਲੀਟਰ ਚੋਇਆ ਹੋਇਆ ਪਹਿਲਾਂ ਇਹਦਾ।
ਪਹਿਲਾਂ ਪਿਛਲੀ ਵਾਰੀ ਬਾਈ ਲੀਟਰ ਸੀਗਾ ਦੂਜੇ ਸੂਏ ਦਾ।
ਬਾਈ ਲੀਟਰ ਚੋਇਆ। ਹਾਂਜੀ ਹਾਂਜੀ।
ਠੀਕ ਆ, ਹੁਣ ਮੰਨ ਲਾ ਬੌਲੇ ਚ ਆ।
ਹੁਣ ਬੋਲੇ ਚ।
ਕਿੰਨਾ ਕੁ ਤਿਆਰ ਹੁਣ ਬਾਈ?
ਬੋਲਾ ਹੁਣ ਚੌਦਾਂ ਪੰਦਰਾਂ ਲੀਟਰ ਹੋ।
ਚੌਦਾਂ ਕਿਲੋ ਹੈਗਾ ਤਿਆਰ।
ਹਾਂਜੀ।
ਠੀਕ ਆ ਕਮਲਜੀਤ, ਇੱਕ ਵਾਰੀ ਨੰਬਰ ਬੋਲੀ ਬਾਈ।
ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਜੀ, ਸੱਤ ਜ਼ੀਰੋ ਜ਼ੀਰੋ ਬੱਤੀ।
ਠੀਕ ਆ, ਇਹ ਬਾਈ ਕਮਲਜੀਤ ਦਾ ਨੰਬਰ ਆ, ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਆਇਆ। ਤੇ ਕਮਲਜੀਤ ਬਾਈ, ਆਖਰ ਤੇ ਗੱਲ ਰੇਟ ਦੀ ਆ ਜਾਂਦੀ ਆ, ਰੇਟ ਕੀ ਕਰਤਾ?
ਰੇਟ ਤਿੰਨ ਲੱਖ ਰੁਪਏ ਕਰਦੇ ਆ ਜੀ।
ਠੀਕ ਆ, ਤੇ ਮਾਨਤਾਨ ਹੋਊਗਾ?
ਮਾਨਤਾਨ ਹੋ ਜਾਊਗਾ ਜੀ ਮੌਕੇ।
ਠੀਕ ਆ। ਲੈ ਬਾਈ ਕਹਿੰਦਾ, ਕਮਲਜੀਤ ਕਹਿੰਦਾ ਮਾਨਤਾਨ ਮੌਕੇ ਤੇ ਕਰ ਦਾਂਗੇ ਮਿੱਤਰੋ। ਤਿੰਨ ਲੱਖ ਰੇਟ ਆ, ਸਾਰੀ ਮੰਡੀ ਚੋਂ ਵੱਧ ਰੇਟ ਹੈ ਇਸ ਮੱਝ ਦਾ। ਕਿਉਂ ਆ? ਕੋਈ ਕਾਰਨ ਆ।
राम राम मेरी सारी बाणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਪਿਛਲੀ ਵਾਰ ਦੁੱਧ ਦਿੱਤਾ ਸੀ ਇਹਨੇ ਬਾਈ ਦੂਜੇ ਸੂਏ ਕਿੰਨਾ?
ਬਾਈ ਲੀਟਰ।
ਬਾਈ ਲੀਟਰ ਬਾਈ ਕਹਿੰਦਾ ਦੁੱਧ ਦਿੱਤਾ ਸੀਗਾ ਤੇ ਹੁਣ ਵੀ ਬੌਲਾ ਚੰਗਾ ਤਿਆਰ ਆ। ਤੇ ਬਾ- ਬਾਕੀ ਬਾਈ ਕਈ ਵਾਰ ਗੱਲ ਆ ਜਾਂਦੀ ਆ ਵੀ ਯਾਰ ਬਾਈ ਸਾਨੂੰ ਬਾਈ ਤਿਆਰ ਕਰ ਦਿਓ, ਅਸੀਂ ਉਨੇ ਪੈਸੇ ਦੇ ਦਾਂਗੇ।
ਹਾਂ ਜੀ ਹਾਂ।
ਹੋ ਜੂ?
ਜੋ ਹਾਂ, ਹੋ ਜਾਊਗਾ ਜੀ।
ਲੈ ਬਾਈ ਕਹਿੰਦਾ ਇੱਕ ਅ, ਮੰਨ ਲਾ ਚੈਲੰਜ ਹੋਰ ਆ, ਜੇ ਕਿਸੇ ਭਰਾ ਨੇ ਬਾਈ ਲੀਟਰ ਮਿਣ ਕੇ ਜਾਣਾ, ਉਹ ਵੀ ਦੁੱਧ ਤਿਆਰ ਕਰਕੇ ਦੇਣਗੇ, ਸਾਈ ਬੰਨਾ ਪਾ ਦੇਣਾ ਹਨਾ?
ਹਾਂਜੀ ਹਾਂਜੀ, ਹਫਤਾ ਕੁ ਮੇਰੇ ਕੋਲ ਖੜ ਜਾਵੇ, ਆਪਾਂ ਬਾਈ ਕਰ ਦਾਂਗੇ ਜੀ।
ਸੌਦਾ ਕਰ ਲਿਓ। ਹਾਂ ਸੌਦਾ ਕਰਕੇ ਸਾਈ ਬਿਆਨਾ ਪਾ ਦਿਓ, ਦੁੱਧ ਤੁਹਾਨੂੰ ਬਾਈ ਲੀਟਰ ਬਾਈ ਕਹਿੰਦਾ ਤਿਆਰ ਕਰ ਦਾਂਗੇ। ਪਰ ਮੱਝ ਦੱਸਦੀ ਆ ਵੀ ਬਾਈ ਲੀਟਰ ਦੁੱਧ ਦੇਊਗੀ, ਚੰਗੀ ਬਰੀਡ ਦੀ ਆ, ਫੇਰ ਹੀ ਬਾਈ ਨੇ ਰੇਟ ਜ਼ਿਆਦੇ ਕਰਿਆ। ਤਿੰਨ ਲੱਖ ਰੇਟ ਆ, ਸਾਰੀ ਮੰਡੀ ਚੋਂ ਵਾਧਾ ਮਿੱਤਰੋ। ਜੇ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਲੁਧਿਆਣੇ ਜ਼ਿਲ੍ਹੇ ਤੋਂ ਆਏ ਹੋਏ ਆ ਗਿਆਰਾਂ ਵਾਲੀ ਮੰਡੀ ਤੇ, ਤੇ ਚੰਗੀ ਦੁੱਧ ਵਾਲੀ ਝੋਟੀ ਆ। ਜਿਹੜੇ ਭਰਾ ਕਹਿੰਦੇ ਸੀ ਨਾ ਬੂਰੀ ਚਾਹੀਦੀ ਆ, ਬੂਰੀ ਚਾਹੀਦੀ ਆ, ਲੈ ਬਈ ਤੋਰ ਮੁੰਡਿਆ ਕਰਾਂ ਬੂਰੀ।
ਜ਼ਰੂਰ ਜੀ।
ਬੂਰੀ ਤੋੜ ਕੇ ਦਿਖਾਉਣਾ ਤੁਹਾਨੂੰ ਤੇ ਬਾਕੀ ਬਾਈ ਤੋਂ ਸਾਰੀ ਇੱਕ ਮਿੰਟ ਜਾਣਕਾਰੀ ਲੈ ਕੇ ਦੇਵਾਂਗੇ। ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਬਣਤਰ, ਪਿੱਠ ਪੁੜਾ ਤਾਂ ਕਮੀ ਕੋਈ ਨਹੀਂ ਮਿੱਤਰੋ। ਇਹ ਹਰਿਆਣਾ ਵਾਲੀ ਝੋਟੀ ਆ, ਜਿਹੜੇ ਕਹਿੰਦੇ ਨਾ ਭਰਾ ਹਰਿਆਣੇ ਚ ਲੈਣ ਜਾਣਾ, ਅੱਜ ਬਾਈ ਪੰਜਾਬ ਦੇ ਵਿੱਚ ਹੀ ਵੇਚਣ ਆ ਗਏ ਤੇ ਝੋਟੀ 'ਚ ਕਮੀ ਕੋਈ ਨਹੀਂ ਹੈਗੀ ਕੱਦ ਕਾਠ ਵਜੋਂ। ਤੇ ਬਾਕੀ ਪੂਰਾ ਪ੍ਰੂਫ, ਪ੍ਰੂਫਾਂ ਸਮੇਤ ਬਾਈ ਕਹਿੰਦਾ ਝੋਟੀ ਵੇਚਾਂਗੇ ਜੇ ਕਿਸੇ ਭਰਾ ਨੇ ਲੈਣੀ ਆ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਂ, ਇੱਕ ਵਾਰੀ ਆਰਡਰ ਤੇ ਨਿਗਾਹ ਮਰਵਾ ਦਿਓ ਜੀ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀ ਤਾਂ ਪੂਰਾ ਸਾਫ਼ ਥਣ ਲੇਵੇ ਦੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਕੀ ਮੁੱਲਵਾੜੀ ਕਰਦਾ, ਕਿੱਥੋਂ ਆਇਆ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਦਾ ਪ੍ਰੋਪਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਨਾਮ ਮੇਰਾ ਅਜੇ।
ਅਜੇ, ਠੀਕ ਆ। ਅਜੇ ਬਾਈ, ਆਪਾਂ ਜੇ ਅਹ, ਪਿੰਡ ਦੀ ਗੱਲ ਕਰ ਲਈ, ਕਿਹੜਾ ਪਿੰਡ ਆ?
ਪਿੰਡ ਆਪਣਾ ਕਾਲੇ ਵਾਲੀ।
ਕਾਲਿਆਂ ਵਾਲੀ ਮੰਡੀ।
ਮੰਡੀ।
ਲੈ ਮਿੱਤਰੋ, ਕਾਲਿਆਂ ਵਾਲੀ ਮੰਡੀ ਤੋਂ ਆਇਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ? ਸਰਸਾ?
ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ, ਕਾਲਿਆਂ ਵਾਲੀ ਮੰਡੀ ਤੋਂ ਬਾਈ ਇੱਥੇ ਧਨੌਲੇ ਪਹੁੰਚੇ ਹੋਏ ਸੀ ਪਸ਼ੂ ਮੰਡੀ ਤੇ ਝੋਟੀ ਬੂਰੀ ਲੈ ਕੇ। ਤੇ ਅਜੇ ਜੇ ਆਪਾਂ ਗੱਲ ਕਰ ਲਈ ਬਾਈ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਬਾਈ ਚਾਰ ਤਿੰਨ ਚਾਰ ਦਿਨਾਂ ਦੀ ਸੂਈ ਹੈ।
ਤਿੰਨ ਚਾਰ ਦਿਨ। ਵਪਾਰ ਕਰਦੇ ਹੋ?
ਹਾਂ, ਵਪਾਰ।
ਠੀਕ ਆ। ਤੇ ਮੰਨ ਲਾ ਜੇ ਆਪਾਂ ਕਹਦੀਏ ਕਿੰਨਵਾਂ ਸੂਆ ਹੈ ਝੋਟੀ ਦਾ?
ਇਹ ਪਹਿਲੇ ਸੂਈ ਹੈ।
ਪਹਿਲੇ ਸੂਏ, ਪਲੂਣ ਕੱਟੀ ਹੈ ਹਨਾ?
ਹਾਂ, ਪਲੂਣ ਕੱਟੀ।
ਦੰਦਾਂ ਚ ਕਿਵੇਂ ਆ?
ਦੰਦਾਂ ਦੋ ਆ।
ਚੌਗੀ?
ਚੌਗੀ ਦੋ।
ਚਾਰ ਦੰਦ ਆ, ਪਹਿਲੇ ਸੂਏ ਆ। ਤੇ ਅਜੇ ਬਈ ਹੁਣ ਇਸ ਟਾਈਮ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਬਈ ਤੇਰਾਂ ਚੌਦਾਂ ਕਿਲੋ ਤਿਆਰ ਆ।
ਪੂਰਾ?
ਪੂਰਾ।
ਕੰਡਾ ਲਾ ਦੇਗਾ?
ਲਾ ਦੇਂਗੇ।
ਭੱਜ ਨਾ ਜਾਈ।
ਨਾ।
ਲੈ ਮਿੱਤਰੋ, ਬਾਈ ਕਹਿੰਦਾ ਕੰਡਾ ਲਾ ਦੂੰਗਾ, ਠੀਕ ਆ। ਚੌਦਾਂ ਕਿਲੋ ਜੋ ਹੋਇਆ ਤਾਂ ਲੈ ਜੂ, ਨਹੀਂ ਖੜੀ ਹੈ ਨਾ?
ਖੜੀ ਆ।
ਨਹੀਂ ਖੜੀ ਆ। ਤੇ ਰੇਟ ਦੀ ਇਹ ਗੱਲ ਆਂਦੀ ਆ, ਜੇ ਰੇਟ ਕੀ ਕਰਤਾ?
ਮੁੱਲ ਤਾਂ ਇੱਕ ਨੱਬੇ ਕਰ।
ਇੱਕ ਨੱਬੇ। ਮਾਨਤਾਨ ਕਿੰਨਾ ਕਰੇਗਾ?
ਕਰ ਦਾਂਗੇ ਜਿੰਨਾ ਵੀ।
ਰੇਟ ਇੱਕ ਨੱਬੇ ਆ, ਮਾਨਤਾਨ ਬਾਈ ਕਹਿੰਦਾ ਵਧੀਆ ਕਰ ਦਾਂਗੇ। ਜਦੋਂ ਵੀ ਕੋਈ ਬੰਦਾ ਸੰਪਰਕ ਕਰਦਾ, ਇੱਕ ਵਾਰੀ ਨੰਬਰ ਬੋਲ ਬਾਈ।
ਤਿਰਾਨਵੇਂ ਪੰਜਾਹ ਪੰਜਾਹ ਸਤਵੰਜਾ ਬਾਈ।
ਠੀਕ ਆ, ਇਹ ਬਾਈ ਦੇ ਅਜੇ ਦਾ ਨੰਬਰ ਆ। ਪਿੰਡ ਕਾਲੇ ਵਾਲੀ ਮੰਡੀ, ਜ਼ਿਲ੍ਹਾ ਸਰਸਾ।
ਹਾਂ, ਜ਼ਿਲ੍ਹਾ।
ਤੇ ਦੋ ਨਗ ਲੈ ਕੇ, ਦੋ ਨੇ?
ਹਾਂ, ਦੋ।
ਦੋ ਨਗ ਲੈ ਕੇ ਆਏ ਹਰਿਆਣੇ ਦੇ ਵਿੱਚੋਂ।
ਬੋਰੀ।
ਤੇ ਇਹਦੇ ਮਗਰ ਕੱਟਾ ਕੱਟੀ?
ਇਹਦੇ ਮਗਰ ਹੈ ਇੱਕ ਮਿੰਟ, ਕੱਟਾ।
ਇਹਦੇ ਮਗਰ ਕੱਟਾਗਾ। ਤੇ ਤੋਰ ਬਾਈ ਦੂਜੇ ਨੰਬਰ ਵਾਲੀ ਝੋਟੀ। ਤੇ ਦੂਜੇ ਨੰਬਰ ਵਾਲੀ ਝੋਟੀ ਚੈੱਕ ਕਰ ਲਓ, ਇਹ ਮੋਹਰਾ ਦੀ ਆ ਤੇ ਬਾਕੀ ਇਹ ਵੀ ਚੰਗੇ ਦੁੱਧ ਵਾਲੀ ਆ। ਤੇ ਤੁਹਾਨੂੰ ਤੋਰ ਕੇ ਦਿਖਾ ਦਈਏ ਇੱਕ ਵਾਰੀ, ਤੇ ਫੇਰ ਆਪਾਂ ਇਹਦੇ ਨਾਲ ਸਾਰੀ ਇਹਦੀ ਵੀ ਇਨਫੋਰਮੇਸ਼ਨ ਲਵਾਂਗੇ। ਤੇ ਚੰਗਾ ਥਣ ਲੇਵਾ, ਸਾਫ਼ ਬਿਲਕੁਲ।
ਸਾਫ ਥਣ ਲੇਵਾ, ਤੁਰਦੀ ਤੁਸੀਂ ਚੈੱਕ ਕਰ ਲਓ ਤੇ ਟੈਟ ਅੱਡਰ ਦੀ ਆ। ਜਿਹੜਾ ਹਵਾਨਾ ਮੱਲਾ ਮੂਹਰ ਨੂੰ ਤੱਕ ਜ਼ਿਆਦੇ ਪਾਉਂਦਾ, ਝੋਟੀ ਚੰਗੀ ਆ ਤੇ ਇਹ ਵੀ ਤਾਜੀ ਸੂਈ ਹੋਈ ਆ ਜੇ ਆਪਾਂ ਗੱਲ ਕਰ ਲਈ ਹਨਾ। ਤੇ ਬਾਕੀ ਆਪਾਂ ਅਜੇ ਤੋਂ ਸਾਰੀ ਜਾਣਕਾਰੀ ਲੈਣੇ ਆ, ਕਿੰਨਾ ਦੁੱਧ ਆ, ਕਿੰਨੇ ਸੂਏ ਆ।
ਹਾਂ,
ਤੇ ਅਜੇ ਬਾਈ ਜੇ ਇਹਦੀ ਗੱਲ ਕਰ ਲਈ ਆਪਾਂ, ਕਿੰਨੇ ਸੂਏ?
ਇਹ ਵੀ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ।
ਪਹਿਲੇ ਸੂਏ।
ਠੀਕ ਆ, ਦੇਖਣ ਨੂੰ ਐ ਲੱਗਦਾ ਦੂਜੇ ਸੂਏ ਹੁੰਦੀ ਹਨਾ।
ਨਹੀਂ ਨਹੀਂ, ਪਹਿਲੇ ਸੂਏ।
ਪਹਿਲਾ ਸੂਆ, ਚਾਰ ਦੰਦ ਆ।
ਚਾਰ ਦੰਦ ਹੈ, ਮ- ਮਗਰ ਇਹਦੇ ਕੱਟੀ।
ਤੇ ਕਹਿ ਕਿ ਦਿਨ ਸੂਈ ਆ?
ਇਹ ਦੋ ਤਿੰਨ ਦਿਨਾਂ ਦੀ ਸੂਈ ਹੈ।
ਦੋ ਤਿੰਨ ਦਿਨਾਂ ਸੂਈ ਆ।
ਹਾਂ,
ਤੇ ਇਹਦੇ ਥੱਲੇ ਬਾਈ ਦੁੱਧ ਇਸ ਟਾਈਮ ਕਿੰਨਾ?
ਇਹ ਥੱਲੇ ਤੇਰਾਂ।
ਤੇਰਾਂ ਕਿਲੋ ਦੁੱਧ ਆ ਮਿੱਤਰੋ, ਪਹਿਲੇ ਸੂਏ ਆ, ਮੋਹਰਾ ਗਈ।
ਪਹਿਲੇ ਸੂਏ ਹੈ, ਮੋਹਰਾ ਵਿੱਚ ਹੈ।
ਠੀਕ ਆ, ਹਰਿਆਣਾ ਵਾਲੀ ਝੋਟੀ ਆ। ਤੇ ਦੁੱਧ ਦੀ ਕਪੈਸਿਟੀ ਕਿੰਨੀ ਕੁ ਰਹੀ ਜੇ, ਕਿੰਨਾ ਕੁ ਦੁੱਧ ਦੇ ਸਕਦੀ ਆ?
ਦੁੱਧ ਤੇ ਸਤਾਰਾਂ ਅਠਾਰਾਂ ਲੀਟਰ ਦੇ ਸਕਦੇ ਜਗਾਮ ਦੇ ਰੂਬੀ।
ਸਤਾਰਾਂ ਅਠਾਰਾਂ ਬਾਹਲਾ ਹੋ ਜਾਂਦਾ। ਹੁਣ ਕਿੰਨਾ ਤਿਆਰ ਆ?
ਤੇਰਾਂ।
ਤੇਰਾਂ।
ਹਰਿਆਣੇ ਏਰੀਏ ਦੀ ਭੈਂਸ ਸਭ ਤੋਂ ਵੱਧ ਦੁੱਧ ਦਿੰਦੀ ਹੈ।
ਠੀਕ ਆ, ਹਰਿਆਣੇ ਦੇ ਬਾਈ ਕਹਿੰਦਾ ਦੁੱਧ ਮੈਂ ਇਸ ਜ਼ਿਆਦਾ ਦਿੰਦੀ ਆ, ਤੇਰਾਂ ਕਿਲੋ ਹੁਣ ਵੀ ਤਿਆਰ ਆ, ਜੋਕ ਕੇ ਲੈ ਜੀ।
ਤਿਆਰ ਆ, ਜੋਖ ਕੇ ਲੈ ਜਾਓ।
ਠੀਕ ਆ, ਤੇ ਇਹਦਾ ਮੁੱਲ ਕੀ ਕਰਤਾ?
ਇਹਦਾ ਮੁੱਲ ਇੱਕ ਸੱਤਰ।
ਇੱਕ ਲੱਖ ਸੱਤਰ ਹਜ਼ਾਰ।
ਹਾਂ, ਕਰ ਦਾਂਗੇ ਜੀ।
ਮਾਨਤਾਨ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਇੱਕ ਲੱਖ ਤੇ ਸੱਤਰ ਹਜ਼ਾਰ ਮਿੱਤਰੋ ਰੇਟ ਆ। ਬਾਕੀ ਬਾਈ ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੰਡ ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਤਰਾਨਵੇਂ ਪੰਜਾਹ ਪੰਜਾਹ ਸਤਵੰਜਾ ਬਾਈ।
ਠੀਕ ਆ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਪੂਰੀ ਤਸੱਲੀ ਕਰਕੇ ਫੇਰ ਜਿਹੜਾ ਤੁਸੀਂ ਪਸ਼ੂ ਧਨ ਖਰੀਦ ਸਕਦੇ ਹੋ ਪੂਰਾ।
ਹਾਂ ਹਾਂ।
ਆ ਲਓ ਯਾਰ,
ਲੈ ਮਿੱਤਰੋ, ਝੋਟੀ ਤੋਰ ਕੇ ਦਿਖਾਉਣ ਲੱਗਿਆ ਤੇ ਬਾਈ ਪੂਰੀ ਸੰਗਾਰੀ ਬੈਠਾ ਇੱਕ ਸਾਈਡ ਜੀ ਤੇ, ਤੇ ਲੇਵਾ ਟਾਈਟ ਆ, ਜਿਵੇਂ ਆਪਾਂ ਕਹੀਏ ਟਾਈਟ ਭਾਂਡੇ ਦੀ ਆ। ਥਣ ਵਧੀਆ ਲੱਗਿਆ ਸਪੇਸ ਵਾਲਾ ਤੇ ਨਿਖੜਵਾ ਥਣ ਤੇ ਬਾਈ ਪੂਰੀਆਂ ਝਾਂਜਰਾਂ ਝੁੰਝਰਾਂ ਪਾਈ ਬੈਠਾ ਤੇ ਪੂਰੀ ਗੱਲਬਾਤ ਕਰਾਂਗੇ।
ਲੇਵਾਦਾਰ ਆ ਜੀ।
ਤੇ ਬਾਕੀ ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਲੇਵਾ ਵਧੀਆ ਟਾਈਟ ਆ, ਪੂਰੇ ਟਾਈਟ ਹਵਾਨੇ ਦੀ ਆ, ਜਿਵੇਂ ਆਪਾਂ ਕਹਦੀਏ ਪੱਟਾਂ ਦੇ ਵਿੱਚ ਖਹਿੰਦਾ ਹਨਾ। ਪਿੱਠ ਪੁੜੇ ਦੀ ਬਣਤਰ ਚੰਗੀ ਆ ਤੇ ਚੰਗੀ ਝੋਟੀ ਆ ਸਕੀਨ ਦੁੱਧ ਵਾਲੀ। ਤੇ ਸਾਹਮਣੇ ਤੁਹਾਨੂੰ ਬੱਚਾ ਵੀ ਦਿਖਾਉਣਾ ਇੱਕ ਵਾਰੀ ਬੈਠਾ, ਤਾਜੀ ਸੂਈ ਹੋਈ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਬੰਨਦੇ ਬਾਈ, ਤੇ ਕੀ ਮੰਨ ਲਓ ਦੁੱਧ ਕੁਆਸਟੀ ਆ, ਕਹਿਮਾ ਸੂਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤੇ ਬਾਕੀ ਤੁਸੀਂ ਤੁਹਾਡੇ ਪਸੰਦ ਆਈ ਝੋਟੀ ਦਾ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਇੱਧਰ ਨੂੰ ਝਾਕ ਲਾ ਬਾਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਬਾਈ ਨਾਮ ਦੱਸਿਓ।
ਸਤਿ ਸ੍ਰੀ ਅਕਾਲ ਬਾਈ। ਸਤਪਾਲ ਆ ਬਾਈ,
ਸਤਪਾਲ, ਠੀਕ ਆ। ਸਤਪਾਲ, ਪਿੰਡ ਬਾਈ
ਗੋਨਿਆਣਾ ਖੁਰਦ ਬਾਈ,
ਕਿਹੜਾ?
ਗੋਨ- ਗੋਨਿਆਣਾ ਖੁਰਦ, ਬਠਿੰਡੇ ਕੋਲ ਹੀ।
ਗੋਨਿਆਣਾ ਖੁਰਦ, ਬਠਿੰਡੇ ਕੋਲੇ। ਬਠਿੰਡੇ ਕੋਲੇ ਦੋ ਦੋ ਗੋਨਿਆਣਾ, ਛੋਟਾ ਤੇ ਵੱਡਾ ਹੈ।
ਹਾਂਜੀ ਹਾਂਜੀ ਹਾਂ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਤੇ ਜ਼ਿਲ੍ਹਾ ਬਠਿੰਡਾ ਹੋਊ ਹਨਾ। ਠੀਕ ਆ, ਮੋਬਾਈਲ ਨੰਬਰ ਬੋਲ ਸਤਪਾਲ।
ਆਪਣਾ ਜੀ ਸੱਤਰ ਅੱਠ ਇਕਹੱਤਰ ਇਕਾਹਠ ਚਾਰ ਅਠਤਾਲੀ।
ਹੂੰ ਠੀਕ ਆ। ਜੇ ਸਤਪਾਲ ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨੇ ਸੂਏ ਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਦੇਖਣ ਨੂੰ ਦੂਜਾ ਲੱਗਦਾ ਹਨਾ।
ਹਾਂ ਜੀ, ਪਹਿਲਾ ਹੈ।
ਪਹਿਲਾ ਸੂਆ ਮਿੱਤਰੋ, ਕਹਿ ਦੇਣਾ ਸੂਈ ਅੱਜ ਤੀਜਾ ਦਿਨ ਸੂਈ ਨੂੰ ਆ।
ਇਹ ਤੀਜਾ ਦਿਨ ਹੋ ਗਿਆ ਜੀ।
ਸਤਪਾਲ ਦੁੱਧ ਦੀ ਗੱਲ ਕਰ ਲਈ, ਹੁਣ ਬੌਲਾ ਕਿੰਨਾ ਕਾ?
ਦੁੱਧ ਜੀ ਹੁਣ ਦਸ ਗਿਆਰਾਂ ਕਿਲੋ ਦੀ ਗਰੰਟੀ ਹੈ।
ਦਸ ਕਿਲੋ ਮੰਨ ਲਾ, ਦਸ ਕਿਲੋ ਗਾਰੰਟੀ ਦੇ ਕੇ ਤੋਰਾਂਗੇ, ਮਿਲ ਲਿਆ ਅਗਲਾ।
ਹਾਂ, ਦਸ ਕਿਲੋ ਗਰੰਟੀ ਦਵਾਂਗੇ। ਹਾਂ ਜੀ, ਮਿਲ ਲੈ ਭਾਵਾਂ।
ਠੀਕ ਆ ਬਾਈ, ਦਸ ਕਿਲੋ ਤੁਸੀਂ ਮਿਣ ਸਕਦੇ ਹੋ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਆ। ਬਾਈ ਦਾ ਪਿੰਡ ਛੋਟਾ ਗੋਨਿਆਣਾ ਹਨਾ, ਗੋਨਿਆਣਾ ਖੁਰਦ, ਠੀਕ ਆ, ਜ਼ਿਲ੍ਹਾ ਬਠਿੰਡਾ।
ਹਾਂ ਹਾਂਜੀ, ਗੁੰਨਾ ਖੁਰਦ। ਹਾਂਜੀ, ਰੇਟ ਕੀ ਹੈ ਜੀ?
ਤੇ ਸਤਪਾਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਜੀ ਇੱਕ ਪਚਵੰਜਾ ਕਰਦੇ ਜੀ।
ਇੱਕ ਪਚਵੰਜਾ, ਬਾਹਲਾ ਨਹੀਂ ਕਰੀ ਜਾਂਦਾ?
ਹਾਂਜੀ, ਨਹੀਂ ਜੀ, ਮਾਂ ਤੁਹਾਨੂੰ ਦੇ ਦੇ ਇੱਕ ਚਾਲੀ ਦੀ।
ਮਾਨਤਾਨ ਕਿੰਨਾ ਕਰੇਗਾ? ਠੀਕ ਆ, ਬਾਈ ਕਹਿੰਦਾ ਪੰਦਰਾਂ ਹਜ਼ਾਰ ਮਾਨਤਾਨ ਕਰ ਦੂ ਹਨਾ।
ਹਾਂਜੀ ਹਾਂ,
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਝੋਟੀ ਦੇ ਦਿਆਂਗੇ ਕਹਿੰਦਾ। ਬਾਕੀ ਤੁਹਾਡੇ ਸਮਝ ਚ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦੇ।
ਸੱਤਰ ਅੱਠ ਇਕਹੱਤਰ ਜੀ, ਇਕਾਹਠ ਚਾਰ ਅਠਤਾਲੀ।
ਹੂੰ ਠੀਕ ਆ, ਪਿੰਡ ਗੋਨਿਆਣਾ ਖੁਰਦ, ਜ਼ਿਲ੍ਹਾ ਬਠਿੰਡਾ।
ਖੁਰਦ ਜੀ, ਖੁਰਦ।
ਤੇ ਬਾਈ ਸਤਪਾਲ ਨਾਲ ਤੁਸੀਂ ਸੰਪਰਕ ਜ਼ਰੂਰ ਕਰ ਲਿਓ।
ਹਾਂਜੀ ਹਾਂ।
ਲੈ ਬਾਈ ਨਾ ਆਪਾਂ ਝੋਟੀ ਦਿਖਾਉਣਾ ਤੁਹਾਨੂੰ ਬੂਰੀ, ਪੂਰੀ ਟੌਪ ਦੀ ਆ ਤੇ ਕੱਦ ਕਾਠ ਵੀ ਤੁਸੀਂ ਦੇਖ ਲਓ ਤੇ ਵਜਾ ਵਜਾ ਕਰਦੀ ਜਾਂਦੀ ਆ। ਬਾਕੀ ਬਾਈ ਕੁਲਵਿੰਦਰ ਲੈ ਕੇ ਆਇਆ, ਕੱਚੀ ਆ ਗਈ ਮੋੜਦਾ ਬਾਈ। ਤੇ ਬਾਕੀ ਬਾਈ ਤੋਂ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਲਵਾਂਗੇ। ਜੇ ਕਿਸੇ ਭਰਾ ਨੇ ਸੌਂਕੀ ਝੋਟੀ ਰੱਖਣੀ ਆ, ਬੂਰੀ ਫੇਸ ਕੁਆਲਿਟੀ ਚੈੱਕ ਕਰੋ। ਸਿੰਗ ਕੀ ਆ, ਰਿੰਗ ਸਿੰਗ ਆ, ਜਿਵੇਂ ਆਪਾਂ ਕਹੀਏ ਠੋਲੂ ਲੰਘਦਾ ਉਹ ਚੀਜ਼ ਹੋ ਜਾਂਦੀ ਆ। ਤੇ ਬਹੁਤ ਚੰਗੀ ਜਿਹੜੀ ਫੇਸ ਕੁਆਲਿਟੀ ਦੀ ਝੋਟੀ ਆ ਤੇ ਜੇ ਬਰੀਡ ਦੀ ਹਨਾ ਜੇ ਗੱਲ ਕਰੀਏ ਤਾਂ ਤਿਆਰ ਕਰਦੀ ਹੁੰਦੀ ਆਰਡਰ। ਤੇ ਕਿੰਨੀ ਕੱਚੀ ਆ ਬਾਈ ਨੂੰ ਪੁੱਛਿਆ ਬੰਨ ਦੇ ਬਾਈ, ਤੇ ਕਿੰਨੀ ਕੱਚੀ ਆ, ਕੀ ਗੱਲਬਾਤ ਹਨਾ। ਸਕੀਨ ਝੋਟੀ ਆ ਬੂਰੀ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜਿਵੇਂ ਆਪਾਂ ਕਹਿ ਦਈਏ ਹਨਾ। ਤੇ ਬਾਕੀ
ਇਹ ਢਾਈ ਹੈ ਜੀ।
ਬਾਈ ਨਾਲ ਕਰਦੇ ਆ ਗੱਲਬਾਤ ਸਾਰੀ। ਤੇ ਕੱਦ ਦੇਖੋ ਤੁਸੀਂ ਦੂਜੀਆਂ ਮੱਝਾਂ ਚੋਂ ਇੱਕ ਵਾਰੀ ਨਿਗਾਹ ਮਾਰੋ ਵੀ ਕਿੰਨਾ ਉੱਪਰ ਆਗਾ ਹਨਾ। ਤੇ ਹਜੇ ਝੋਟੀ ਨੇ ਤਿਆਰ ਹੋਣਾ। ਬਾਕੀ ਸਾਰੀ ਗੱਲਬਾਤ ਆ ਬਾਈ ਕੁਲਵਿੰਦਰ ਨਾਲ ਕਰਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਦਰਸ਼ਕਾਂ ਨੂੰ ਇੱਕ ਵਾਰ ਤਾਂ ਨਾਮ ਦੱਸੋ ਆਪਣਾ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ ਜੀ।
ਠੀਕ ਹੈ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਨਾ।
ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਨੰਬਰ ਬੋਲ ਬਾਈ ਇੱਕ ਵਾਰ ਤਾਂ।
ਨੜਿਨਵੇਂ ਇੱਕ ਅਠਵੰਜਾ ਜੀ, ਨੜਿਨਵੇਂ ਇੱਕ ਇਕਾਹਠ।
ਹੂੰ ਠੀਕ ਹੈ। ਤੇ ਕੁਲਵਿੰਦਰ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਮੰਨ ਲਾ ਕਿੰਨਵਾਂ ਸੂਆ ਸੂ ਇਸ ਵਾਰ?
ਜੀ। ਇਹ ਪਹਿਲਾ ਸੂਆ ਸੂ ਜੀ।
ਪਹਿਲਾ ਸੂਆ, ਮੰਨ ਲਾ ਦੰਦਾਂ ਚ ਕਿੰਨੀ ਆ?
ਹਾਂਜੀ। ਦੰਦਾਂ ਚੌਕ ਦੇ ਚੱਕਦੀ ਜੀ ਹਲੇ।
ਠੀਕ ਆ, ਚਾਰ ਦੰਦ ਮਿੱਤਰੋ ਚੱਕ ਲਏ, ਦੋ ਦੰਦ ਆ ਚੱਕ ਲਏ, ਸਟਾਰਟ ਕਰਤੇ।
ਦੋ ਦੰਦ ਹੀ ਹੈ ਜੀ, ਚੌਕ ਦੇ ਚੱਕਦੀ ਹੈ ਜੀ ਹਲੇ। ਹਾਂਜੀ
ਤੇ ਬਾਕੀ ਤੁਸੀਂ ਉਮਰ ਵਾਲੇ ਅੰਦਾਜ਼ਾ ਲਾ ਲਿਓ। ਤੇ ਬਾਈ ਕਿੰਨਾ ਕੁ ਟਾਈਮ ਲੈਂਦੀ ਹੈ ਕੁਲਵਿੰਦਰ?
ਹਾਂਜੀ। ਇਹਦੇ ਆਏ ਹਲੇ ਅੱਠ ਦਿਨ ਪਏ ਨੇ ਜੀ।
ਅੱਠ ਦਿਨ, ਇੱਕ ਹਫ਼ਤਾ ਵੱਧ ਜਾਊ, ਪੰਦਰਾਂ ਲੈ ਜੂ ਮੇਰੇ ਹਿਸਾਬ ਨਾਲ ਤਾਂ।
ਹਾਂਜੀ, ਇੱਕ ਹਫ਼ਤਾ ਜੀ। ਹਾਂਜੀ ਹਾਂਜੀ। ਨਹੀਂ, ਅੱਠ ਕਦ ਨਹੀਂ, ਬਾਕੀ ਹੋ ਸਕਦਾ ਜੀ ਥੋੜਾ ਥੋੜਾ ਨਹੀਂ।
ਹਜੇ ਪੂਰੇ ਨਹੀਂ ਤੁਰੇ ਨਾ, ਪੰਦਰਾਂ ਇੱਕ ਮੰਨ ਲਓ ਹਫ਼ਤਾ ਰਹਿ ਗਿਆ, ਅੱਠ ਦਿਨ ਰਹਿ ਗਏ ਤੇ ਬਾਕੀ ਦਸ ਪੰਦਰਾਂ ਨਾਲ ਜਾ ਸਕਦੀ, ਕਿਉਂਕਿ ਝੋਟੀ ਕੱਚੀ ਹੈ ਬਹੁਤ ਦੱਸੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਆਰਡਰ ਜਿਹੜਾ ਬਣਾਉਣਾ ਸਟਾਰਟ ਹੀ ਕਰਿਆ ਹਨਾ ਬਾਈ, ਤੇ ਬਾਕੀ ਵਧੀਆ ਆਰਡਰ ਬਣਾਊਗੀ ਕੱਦ ਕਾਠ ਵਜੋਂ।
ਹਾਂਜੀ ਹਾਂਜੀ
ਤੇ ਬਾਈ ਮਾਂ ਮੂੰਹ ਦਾ ਰਿਕਾਰਡ ਪਤਾ ਕੁਛ ਕੁਲਵਿੰਦਰ?
ਹਾਂਜੀ। ਮਾਂ ਦਾ ਹੈਗਾ ਜੀ ਬਾਈ ਕਿਲੋ ਦਾ ਰਿਕਾਰਡ ਇਹਦਾ।
ਮਾਂ ਦਾ ਸੀਗਾ ਬਾਈ ਕਿਲੋ ਰਿਕਾਰਡ।
ਹਾਂਜੀ
ਤੇ ਚੰਗੀ ਝੋਟੀ ਆ ਤੇ ਪ੍ਰੂਫ ਮਿਲ ਜੂ ਆਪਾਂ ਨੂੰ ਕੋਈ? ਕਈ ਵਾਰ ਕੋਈ ਪ੍ਰੂਫ ਮੰਗ ਲੈਂਦਾ ਕਈ ਵਾਰ ਭਰਾ, ਕੋਈ ਪ੍ਰੂਫ ਵੀ ਮਿਲ ਜੂ, ਮਾਂ ਵੀ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਕੱਦ ਕਾਠ ਤੁਸੀਂ ਦੇਖੋ ਝੋਟੀ ਦੇ ਚੰਗਾ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਕੁਲਵਿੰਦਰ ਤੇਰੇ?
ਕੁਲਵਿੰਦਰ ਬਿੱਲੇ ਦੇ ਪਿੰਡ ਦੀ ਹੈ ਜੀ।
ਕੁਲਵਿੰਦਰ ਬਿੱਲੇ ਦੇ ਗਾਇਕ ਦੇ, ਕੁਲਵਿੰਦਰ ਬਿੱਲੇ ਦੇ, ਠੀਕ ਆ, ਕੁਲਵਿੰਦਰ ਬਿੱਲੇ ਦੇ ਪਿੰਡ ਦੀ ਆ ਬਾਈ ਕਹਿੰਦਾ।
ਹਾਂਜੀ, ਗਾਇਕ ਦੇ ਜੀ। ਕੁਲਵਿੰਦਰ ਇਕੱਠੇ ਹੋ ਗਏ ਜੀ ਤਿੰਨੇ।
ਠੀਕ ਆ, ਉੱਥੋਂ ਝੋਟੀ ਲਈ ਆ, ਸਾਰਾ ਪ੍ਰੂਫ ਦੇ ਦਿਆਂਗੇ।
ਹਾਂਜੀ।
ਤੇ ਬਾਕੀ ਬਈ ਕੁਲਵਿੰਦਰ ਦੁੱਧ ਕਿੰਨਾ ਕੁ ਪਾਊ ਇਹ ਪਹਿਲੇ ਸੂਏ?
ਦੁੱਧ ਦੇ ਦੂ ਜੀ ਭਲੂਣੋ ਮਾਈ ਦਾ ਪੰਦਰਾਂ ਕਿਲੋ ਦੁੱਧ ਦੇ ਕੱਟੀ।
ਪੰਦਰਾਂ ਬਾਹਲਾ ਹੋ ਜਾਂਦਾ,
ਹਾਂਜੀ। ਨਹੀਂ ਜੀ, ਕੱਟੀ ਕੱਦ ਕਾਠ ਬਹੁਤ ਹੈ ਜੀ।
ਕੱਦ ਕਾਠ ਬਹੁਤ ਆ ਬਾਈ ਕਹਿੰਦਾ, ਤੇਰਾਂ ਨਾਰਮਲ ਆ ਤੇ ਪੰਦਰਾਂ ਕਿਲੋ ਕਹਿੰਦਾ ਦੇਣਾ ਚਾਹੀਦਾ ਬਾਈ, ਜਿਵੇਂ ਵਪਾਰ ਦਾ ਕੰਮ ਆ।
ਤੇਰਾਂ ਦਾ ਨਾਰਮਲ ਹੈ ਜੀ ਇਹਨੂੰ ਕੱਟੀ ਨੂੰ। ਹਾਂ, ਕਵੇਂ ਕੱਦ ਕਾਠ ਆ ਜੀ, ਕੱਟੀ ਪਲੀ ਹੋਈ ਹੈ ਜੀ।
ਠੀਕ ਆ, ਤੇ ਮੰਨ ਲਓ ਐਸਟੀਮੇਟ ਲਾਇਆ ਹੁੰਦਾ ਕਿਉਂਕਿ ਬਹੁਤ ਚਿਰ ਹੋ ਗਿਆ ਬਾਈ ਨੂੰ ਵਪਾਰ ਕਰਦੇ ਨੂੰ, ਪਰ ਤੇਰਾਂ ਕਿਲੋ ਤੋਂ ਕਹਿੰਦਾ ਡਿੱਗਦੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਝੋਟੀ ਚੰਗੀ ਹੈਗੀ, ਸੌਂਕੀ ਆ ਜੇ ਕਿਸੇ ਨੇ ਪਾਲਣੀ ਆ। ਤੇ ਕੁਲਵਿੰਦਰ ਰੇਟ ਦੀ ਗੱਲ ਆਂਦੀ ਬਾਈ, ਢਾਈ ਮਾਨਤਾਨ ਹੋ ਜੂ, ਦੋ ਲੱਖ ਤੇ ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਰੇਟ ਢਾਈ ਆ, ਮੰਡੀ ਦੇ ਹਿਸਾਬ ਰੇਟ ਮਿੱਤਰੋ ਕਰਨਾ ਪੈਂਦਾ।
ਰੇਟ ਢਾਈ ਕਰ ਦਿੰਦੇ। ਹਾਂਜੀ, ਦੋ ਵੀਹ ਦੀ ਕੱਟੀ ਦੇ ਦਾਂਗੇ ਜੀ।
ਤੇ ਬਾਕੀ ਦੋ ਲੱਖ ਵੀਹ ਹਜ਼ਾਰ ਦੀ ਕੱਟੀ ਦੇਣੀ ਆ ਤੇ ਮਾਨਤਾਨ ਬਾਕੀ ਕਹਿੰਦਾ ਬਾਈ ਕੋਈ ਗੱਲ ਨਹੀਂ ਕਰ ਦਿਆਂਗੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ ਵਧੀਆ।
ਬਾਕੀ ਮੌਕੇ ਤੇ ਮਾਣ ਤਾਣ ਹੋਊਗਾ ਜੀ।
ਤੇ ਇੱਕ ਹੋਰ ਦਿਖਾ ਦੇ ਬਾਈ ਆਪਾਂ ਨੂੰ ਵਧੀਆ, ਇੱਕ ਮੱਝ ਹੋਰ ਤੋਰ ਕੇ ਦਿਖਾਉਣਾ, ਕਿਉਂਕਿ ਬਾਈ ਨੇ ਜਿਹੜਾ ਆਪਾਂ ਨੂੰ ਲੇਟ ਮਿਲਿਆਗਾ ਤੇ ਆਪਣਾ ਟਾਈਮ ਜਿਹੜਾ ਪੂਰਾ ਹੋਇਆ ਪਿਆ ਸੀਗਾ। ਤੇ ਇੱਕ ਜੈਡ ਬਲੈਕ ਤੁਹਾਨੂੰ ਹੋਰ ਦਿਖਾਉਣ ਲੱਗੇ ਆਂਗੇ। ਜਿਵੇਂ
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मिन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਆਂਗੀ ਜਿਵੇਂ ਕਹਦੇ ਮੋਹਰਾ ਹਨਾ, ਕੁਆਲਿਟੀ ਵਾਲੀ ਮੱਝ ਆ, ਜੈਡ ਬਲੈਕ ਆ ਪੂਰੀ ਤੇ ਬਾਕੀ ਸਿੰਗ ਜ਼ਰੂਰ ਖੁੱਲੇ ਨੇ ਤੇ ਮੱਝ ਦੇ ਜਿਹੜੇ ਕਰੈਕਟਰ ਨੇ ਉਹ ਤੁਸੀਂ ਚੈੱਕ ਕਰ ਲਓ। ਤੇ ਇਹ ਵੀ ਗੱਭਣਾ ਬਾਈ?
ਹਾਂਜੀ, ਗੱਭਣਾ ਜੀ।
ਇਹ ਵੀ ਗੱਭਣਾਗੀ ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ। ਪੂਰੀ ਜੈਡ ਬਲੈਕ ਆ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ? ਜਿਆਦੇ ਥੋੜ੍ਹੀਆਂ ਜਿਹੀਆਂ ਗੱਭਣਾ ਮੇਰੇ ਹਿਸਾਬ ਨਾਲ ਅੱਜ ਵੱਧ ਨੇ। ਚੰਗੇ ਦੁੱਧ ਵਾਲੀ ਮੱਝ ਆ ਗਈ, ਜੇ ਆਪਾਂ ਕਹੀਏ ਹਨਾ, ਬਾਡੀ ਢਾਂਚੇ ਦੀ ਬਹੁਤ ਵਧੀਆ। ਤੇ ਬਾਕੀ ਤੁਸੀਂ ਥਣਾ ਸਪੇਸ ਤੁਸੀਂ ਚੈੱਕ ਕਰ ਲਓ, ਚਾਰੇ ਥਣ ਕੱਲੇ ਨਿਖੜਵੇਂ ਨੇ, ਆਰਡਰ ਸੋਹਣਾ ਤਿਆਰ ਕਰਦੀ ਹੁੰਦੀ ਆ, ਪੂਰੀ ਜੈਡ ਬਲੈਕ ਆ। ਤੇ ਕੁਲਵਿੰਦਰ ਬਾਈ, ਇਹਨੇ ਕਿੰਨੇ ਸੂਏ ਸੂਣਾ?
ਤੀਜਾ ਸੂਆ ਸੂਣਾ ਜੀ।
ਤੀਜਾ ਸੂਆ।
ਹਾਂਜੀ।
ਠੀਕ ਹੈ, ਤੇ ਕਹਿ ਕੁ ਦਿਨ ਲੈ- ਰਹਿ ਗਏ ਮੰਨ ਲੈ?
ਇਹਦਾ ਇੱਕ ਹਫ਼ਤਾ ਰਹਿੰਦਾ ਜੀ।
ਇਹਦਾ ਵੀ ਇੱਕ ਹਫ਼ਤਾ ਰਹਿ ਗਿਆ, ਇੱਕ ਹਫ਼ਤੇ ਦੇ ਵਿੱਚ ਆਰਡਰ ਬਣਾਊਗੀ ਹਨਾ?
ਹਾਂਜੀ ਹਾਂਜੀ, ਆਰਡਰ ਬਣਾਊ।
ਠੀਕ ਆ, ਤੇ ਬਾਈ ਪਿਛਲੀ ਵਾਰ ਦੁੱਧ ਕਿੰਨਾ ਸੀਗਾ?
ਇਹਦਾ ਸਤਾਰਾਂ ਕਿਲੋ ਦਾ ਰਿਕਾਰਡ ਹੈ ਜੀ।
ਸਤਾਰਾਂ ਕਿਲੋ ਦਾ।
ਹਾਂਜੀ।
ਚੰਗੀ ਹੈ ਨਾ?
ਹਾਂਜੀ, ਚੰਗੀ।
ਪੂਰੀ ਜੈਡ ਬਲੈਕ ਆ ਮਿੱਤਰੋ, ਸਤਾਰਾਂ ਕਿਲੋ ਦਾ ਰਿਕਾਰਡ ਜਿਹੜਾ ਪਿਛਲੀ ਵਾਰ ਬਾਈ ਦਾ ਸੀਗਾ। ਇਹ ਕਹਿੰਦਾ ਦੂਜੇ ਸੂਏ ਦਾ ਨਾ?
ਤੀਜੇ ਸੂਏ।
ਤੀਜੇ ਸੂਏ ਨੇ ਸੂਣਾ ਇਹਨੇ ਹੁਣ।
ਸੂਣਾ ਜੀ।
ਠੀਕ ਹੈ, ਇੱਕ ਹਫ਼ਤੇ ਦੀ ਕੱਚੀ ਆ। ਤੇ ਦੁੱਧ ਐਤਕੀ ਬਾਈ ਕਿੰਨਾ ਕੁ ਪਾ ਦੂਗੀ?
ਦੁੱਧ ਅਠਾਰਾਂ ਕਿਲੋ ਦੇ ਦੂੰ ਮੈਂ।
ਅਠਾਰਾਂ ਕਿਲੋ ਬਾਈ ਕਹਿੰਦਾ ਆਰਾਮ ਨਾਲ ਦੇ ਦੂ ਦੁੱਧ। ਬਾਈ ਕੋਲੇ ਚੰਗੇ ਪਸ਼ੂ ਹੁੰਦੇ ਆ ਕੁਆਲਿਟੀ ਵਾਲੇ, ਤੇ ਜਿਹੜੇ ਭਰਾ ਮੰਨ ਲਾ ਕੁਆਲਿਟੀ ਚੈੱਕ ਕਰਦੇ ਆ, ਕੁਆਲਿਟੀ ਦੇਖ ਕੇ ਪਸ਼ੂ ਖਰੀਦ ਲਿਓ ਤੇ ਕੋਈ ਐ ਨਹੀਂ ਹੈਗਾ ਮਾੜੀ ਜਿਹੜੀ ਗੱਲ ਨਹੀਂ ਹਨਾ। ਚੰਗੀਆਂ ਮੰਨ ਲਓ ਝੋਟੀਆਂ ਖਰੀਦਦਾ ਬਾਈ ਤੇ ਵਧੀਆ ਸਾਫ ਸੁਥਰਾ ਕੰਮ ਆ। ਅਹ ਤੇ ਇਹਦਾ ਕੀ ਰੇਟ ਕਰਤਾ ਕੁਲਵਿੰਦਰ?
ਇਹਦਾ ਦੋ ਵੀ ਕਰਦੇ ਆ।
ਇਹਦਾ ਵੀ ਦੋ ਵੀ ਆ, ਇਹਦਾ ਵੀ ਦੋ ਵੀ ਹਨਾ?
ਉਹਦਾ ਢਾਈ ਸੀ।
ਉਹਦਾ ਢਾਈ ਆ।
ਹਾਂਜੀ।
ਠੀਕ ਆ, ਤੇ ਇਹਦੇ ਵਿੱਚ ਮਾਨਤਾਨ ਹੋ ਜੂ? ਮਾਨਤਾਨ ਹੋ ਜੂ ਬਾਈ ਇਹਦੇ ਵਿੱਚੋਂ?
ਹਾਂਜੀ ਹਾਂਜੀ, ਮਾਨਤਾ।
ਠੀਕ ਹੈ, ਮਾਨਤਾਨ ਹੋ ਜੂਗਾ। ਬਾਕੀ ਕੁਲਵਿੰਦਰ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਦਾ ਫੇਰ ਵੀ ਮਨ ਨਹੀਂ ਖੜਦਾ ਤਾਂ ਘਰੇ ਜਾ ਕੇ ਕੰਡਾ ਲਿਜਾਓ, ਤਸੱਲੀ ਕਰੋ, ਤਿੰਨ ਟਾਈਮ ਕਰੋ, ਚਾਰ ਟਾਈਮ ਕਰੋ, ਤਾਂ ਤੁਸੀਂ ਫੇਰ ਜਿਹੜੀ ਮੱਝ ਉਹ ਖਰੀਦ ਸਕਦੇ ਹੋ।
ਤਸੱਲੀ
ਕੋਈ ਐ ਨਹੀਂ ਹੈਗਾ ਵੀ ਆਪਾਂ ਮੰਨ ਕੇ ਚੱਲੋ ਆਪਾਂ ਨੂੰ ਵਹਿਮ ਕਰ ਜਾਂਦਾ ਕਈ ਵਾਰ ਮੰਡੀ ਤੇ। ਸੂਈ ਸਵਾ- ਇੱਕ ਮਿੰਟ ਬਾਈ, ਸੂਈ ਸਵਾਈ ਮੱਝ ਵੀ ਤੁਸੀਂ ਘਰੋਂ ਲੈ ਸਕਦੇ ਹੋ, ਤਸੱਲੀ ਤੁਸੀਂ ਕਰਨੀ ਆ, ਤਿੰਨ ਦਿਨ ਕਰੋ, ਚਾਰ ਦਿਨ ਕਰੋ, ਹਨਾ ਬਾਈ?
ਬਾਈ ਜੀ ਦੇ ਕੋਲੋਂ ਮੈਂ ਹੁਣੇ।
ਹਾਂਜੀ ਹਾਂਜੀ।
ਠੀਕ ਆ, ਖੀਵਾ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਮਾਨਸਾ।
ਕੱਟੀ
ਕੱਟੀ ਬਾਈ ਕਹਿੰਦਾ ਖਰੀਦ ਲਈ ਇਹਨਾਂ ਨੇ। ਬਾਈ ਕਿ- ਕਿੱਥੋਂ ਆਏ, ਯੂਪੀ ਤੋਂ?
ਜਗਾਧਰੀ ਦੇ ਬਾਈ।
ਜਗਾਧਰੀ।
ਜਮਨਾ ਨਗਰ।
ਜਮਨਾ ਨਗਰ, ਠੀਕ ਆ। ਤੇ ਇੱਕ ਵਾਰੀ ਪੁੱਛਦੇ ਆਪਾਂ, ਮਾੜਾ ਕੱਟੀ ਦਿਖਾ ਦਿਓ ਇੱਕ ਵਾਰੀ। ਤੇ ਅਹ, ਮੰਨ ਲਓ ਇਹ ਵੀ ਭਲੂਣ ਆ ਗਈ ਹਨਾ?
ਪਹਿਲਣ ਹੈ ਜੀ।
ਪਹਿਲਣ ਸੂਈ ਹੋਈ ਆ ਬਾਈ?
ਨਹੀਂ, ਗੱਭਣਾ ਜੀ।
ਗੱਭਣ। ਤੇ ਇਹ ਕਿੰਨੇ ਦਿਨ ਲੈਂਦੀ ਆ?
ਇਹ ਵੀ ਹਫਤਾ ਹੀ ਇਹ ਕਰਦੀ ਜੀ।
ਇੱਕ ਹਫਤਾ ਇਹ ਲਊਗੀ। ਅੱਜ ਬਾਈ ਗੱਭਣੀ ਲਈ ਫਿਰਦਾ। ਮੋੜ ਲਾ ਕੁਲਵਿੰਦਰ। ਤੇ ਥਣਾ ਸਪੇਸ ਬੂਸ ਵਧੀਆ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ ਤੇ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਹੜੀ ਤੁਸੀਂ ਕੱਟੀ ਲਈ ਇਹ, ਮੰਨ ਲਾ ਕਿੱਥੋਂ ਆਏ ਹੋ ਪਹਿਲਾਂ ਤਾਂ?
ਆਪਾਂ ਜਗਾਧਰੀ ਆਏ ਆ ਵੀਰ ਜੀ।
ਜਗਾਧਰੀ।
ਹਾਂਜੀ।
ਮੰਨ ਲਾ ਕਿੱਥੇ ਰਹਿ ਗਿਆ?
ਜਗਾਧਰੀ ਅੰਬਾਲੇ ਤੋਂ ਚਾਲੀ ਕਿਲੋਮੀਟਰ।
ਅੰਬਾਲੇ ਤੋਂ ਚਾਲੀ ਕਿਲੋਮੀਟਰ ਅੱਗੇ ਆ।
ਹਾਂਜੀ।
ਤੇ ਕਿਵੇਂ ਲੱਗਿਆ ਬਾਈ ਦਾ ਕੰਮ?
ਕੰਮ ਬਹੁਤ ਵਧੀਆ ਬਾਈ ਦਾ, ਅੱਛੇ ਜੰਗਲ ਦੀਆਂ ਮੱਝਾਂ ਇਹਦੀਆਂ।
ਠੀਕ ਹੈ।
ਜਿਹੜੀ ਮੱਝ ਲਈਏ ਦੁਧਾਰੂ ਨਿਕਲੀ ਹੈ, ਅੱਛੀ ਨਿਕਲੀ।
ਠੀਕ ਹੈ, ਮੰਨ ਲਾ ਕੋਈ ਲਾਂਭਾ ਨਹੀਂ ਆਇਆ?
ਕੋਈ ਲਾਂਭਾ ਨਹੀਂ ਵੀਰੇ, ਮਹੀਨੇ ਦੀ ਮਹੀਨੇ ਦੀ ਪੰਦਰਾਂ ਵੀਹ ਮੱਝ ਲੈ ਰਹੇ ਆ ਇਹਦੇ ਕੋਲੋਂ।
ਡੰਗਰ ਵੇਚਤੇ ਜੀ।
ਠੀਕ ਹੈ, ਠੀਕ ਹੈ।
ਸਾਰੀਆਂ ਚੰਗੀਆਂ ਨਿਕਲੀਆਂ, ਬਾਹਲੀਆਂ ਦੁੱਧ ਵਾਲੀਆਂ।
ਠੀਕ ਹੈ। ਲੈ ਮਿੱਤਰੋ, ਜੇ ਤੁਸੀਂ ਵੀ ਮੱਝ ਲੈਣਾ ਚਾਹੁੰਦੇ ਹੋ ਤਾਂ ਬਾਈ ਕੁਲਵਿੰਦਰ ਨਾਲ ਸੰਪਰਕ ਕਰ ਲਿਓ। ਠੀਕ ਆ, ਘਰੇ ਜਾ ਕੇ ਤਿੰਨ ਟਾਈਮ ਚਵਾਈ ਕਰਕੇ ਵੀ ਲੈ ਸਕਦੇ ਹੋ। ਸਭ ਤੋਂ ਵੱਡਾ ਚੈਲੰਜ ਆ, ਕੋਈ ਐ ਨਹੀਂ ਹੈਗਾ ਵੀ ਆਪਾਂ ਆਹ ਦੇਖੋ, ਬਾਈਆਂ ਨੇ ਮੱਝ ਲਈ ਸੀ, ਜਗਾਧਰੀ ਤੋਂ ਆਇਆ, ਅੰਬਾਲੇ ਤੋਂ ਤੀਹ ਚਾਲੀ ਕਿਲੋਮੀਟਰ ਅੱਗੇ ਆ। ਤੇ ਬਾਈ ਕਹਿੰਦੇ ਜਿੰਨੇ ਵੀ ਜਿੰਨੇ ਵੀ ਪਸ਼ੂ ਲਿਜਾਈਏ, ਕਦੇ ਕਿਸੇ ਵੀ ਪ੍ਰਕਾਰ ਦਾ ਕੋਈ ਲਾਂਭਾ ਨਹੀਂ ਆਇਆ।
ਪੰਦਰਾਂ ਮਈਆਂ ਲੈਣੇ ਆ ਇਹਦੇ ਕੋਲੋਂ ਮਹੀਨੇ ਦੀਆਂ।
ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਚੰਗੀ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।
ਸਤਿ ਸ੍ਰੀ ਅਕਾਲ ਜੀ।